ਲਓ ਜੀ, ਆਪਾਂ ਆ ਗਏ ਸਪੋਰਟ ਕਿੰਗ ਤੇ ਚੱਕਰ ਇਹ ਬਣ ਗਿਆ ਵੀ ਯਾਰ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਮੈਂ ਲੋਕੇਸ਼ਨ ਤੇ ਪਹੁੰਚ ਗਿਆ, ਲੋਕੇਸ਼ਨ ਸੀ ਗਲਤ। ਆਹ ਸਪੋਰਟ ਕਿੰਗ ਆ ਗਏ, ਉਹ ਆ ਗਏ, ਉਹ ਖੜੇ ਆਪਣੇ ਬੰਦੇ।
ਚਲੋ ਚੰਗਾ ਰਵੀ।
ਚਲੀਏ। ਐਂਟੀ ਹੋਰ ਤਾਂ ਅੰਦਰ ਹੈ ਨਾ।
ਹਾਂ, ਉਹ ਫਿਰ ਯਾਰ ਅੰਦਰ ਟਾਈਮ ਨਾ ਲੱਗਦਾ ਸੀ, ਮੈਂ ਕਿਹਾ ਆਪਾਂ
ਚੰਗਾ ਫਿਰ।
ਹਾਂ।
ਲਓ ਜੀ, ਹੁਣ ਆਪਾਂ ਨਿਕਲਣ ਲੱਗੇ ਇੱਥੋਂ।
ਡੈਡੀ, ਮੈਂ ਅੱਗੇ ਬੈਠ ਗਈ। ਡੈਡੀ ਜੀ।
ਲਓ ਜੀ, ਆਪਾਂ ਸਾਰੇ ਇਕੱਠੇ ਹੋ ਗਏ ਆ ਦੀਪ ਸਿੰਘ ਤੇ ਹੁਣ ਆਪਾਂ ਚੱਲੇ ਆ ਜੀ।
ਕਿੱਥੇ?
ਲਓ ਜੀ, ਇਹ ਹੈ ਗੁਰਦੁਆਰਾ ਅਕਾਲਸਰ ਸਾਹਿਬ ਦੁੱਖ ਨਿਵਾਰਨ ਸਾਹਿਬ ਤੇ ਇਹ ਹੈਗਾ ਜੀ ਭਿੰਡਰਾਂ ਮੋਗੇ ਡਿਸਟ੍ਰਿਕਟ ਦੇ ਵਿੱਚ ਜੀਂਦਰਾ ਪਿੰਡ ਹੈ। ਇੱਥੇ ਮਹਾਂਪੁਰਖ ਸੀਗੇ ਜੀ ਬਾਬਾ ਕਾਰਜ ਸਿੰਘ ਤੇ ਇਹ ਉਹ ਮਹਾਂਪੁਰਖਾਂ ਦਾ ਸਥਾਨ ਹੈ ਜੀ, ਸ਼੍ਰੀ ਚੰਦ ਮਹਾਰਾਜ ਦਾ ਸਥਾਨ ਹੈ ਤੇ ਇੱਥੇ ਅਰਦਾਸ ਬੇਨਤੀ ਕਰਵਾਉਣ ਵਾਸਤੇ ਆਏ ਸੀਗੇ ਤੇ ਆਪ ਜੀ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਬਹੁਤ ਸੋਹਣਾ ਬਣਿਆ ਸਥਾਨ ਤੇ ਇਕਾਗਰਤਾ ਬੜੀ ਇੱਥੇ, ਸ਼ਾਂਤੀ ਵਾਲਾ ਮਾਹੌਲ ਹੈ ਤੇ ਅੰਦਰ ਹੋ ਰਹੀ ਹੈ ਜੀ ਕਥਾ, ਗਿਆਨੀ ਜੀ ਕਥਾ ਕਰ ਰਹੇ ਅੰਦਰ ਤੇ ਕਰੋ ਦਰਸ਼ਨ।
ਇੱਥੋਂ ਚੋਰ ਸਾਧ ਇੱਥੋਂ ਪੈਦਾ ਹੁੰਦੇ। ਜੇ ਮਾਂ ਉਦੋਂ ਹੀ ਰੱਬ ਨਾਲ ਜੋੜ ਦੇਵੇ ਤੇ ਪੁੱਤ ਕਦੀ ਕਿਸੇ ਦਾ ਨਿਕੰਮਾ ਨਾ ਨਿਕਲੇ। ਜੇ ਮਾਂ ਜਨਮ ਹੁੰਦਿਆਂ ਸਾਰ ਜਦ ਕਥਾਵਾਚਕਾਂ ਲੱਗੋ।
ਇਹ ਹੈਗਾ ਜੀ ਬਾਹਰ ਦਾ ਦ੍ਰਿਸ਼ ਆਸੇ ਪਾਸੇ ਤੇ ਆ ਆਪਣੀ ਇੱਥੇ ਬਾਹਰ ਗੱਡੀ ਖੜੀ ਆ, ਆ ਖੜੀ ਅਮੇਜ਼। ਹੁਣ ਚੱਲਦੇ ਹਾਂ ਜੀ ਆਪਾਂ ਅੰਦਰ।
ਇਕਾਗਰਤਾ ਦੇ ਨਾਲ ਬੈਠ ਕੇ ਜਿੰਨਾ ਵੀ ਤੁਹਾਨੂੰ ਸਮਾਂ ਮਿਲੇ ਤੇ ਮਹਾਰਾਜ ਦੀ ਨਿੱਘੀ ਗੋਦ ਦੇ ਅੰਦਰ ਬੈਠ ਕੇ ਸਤਿਗੁਰੂ ਦੀ ਬਾਣੀ ਸੁਣਿਆ ਕਰੋ। ਆਓ ਹੁਣ ਥੋੜਾ ਜਿਹਾ ਆਪਣਾ ਧਿਆਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਸ਼ਖਸੀਅਤ ਲੈ ਕੇ ਚੱਲੋ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ।
ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਨਿਰਭਉ ਤੁਮਰੀ।
ਉਰ ਹਰ ਨੀਤਾ। ਮੁਰਾਰਾ ਸਹਾਇ ਹੋ ਦਾਸ ਕਾ, ਕਰ ਗਹਿ ਉਦਰਹੁ ਮੀਤਾ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰਾ, ਖਸਮਾਨਾ ਕਰ ਆਪਾ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪਾ। ਸੁਣੀ ਬੇਨੰਤੀ ਠਾਕੁਰ ਮੇਰਾ, ਖਸਮਾਨਾ ਕਰ ਆਪਾ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਬੈਠ ਕੇ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਹਰਜਸ ਸੁਣਿਆ, ਸਾਰੀਆਂ ਸੰਗਤਾਂ ਦਾ ਗੁਰੂ ਗ੍ਰੰਥ ਸਾਹਿਬ ਗੁਰੂ ਘਰ ਵੱਲੋਂ ਔਰ ਮਹਾਂਪੁਰਖ ਸ਼੍ਰੀ ਮਾਨ ਸੰਤ ਬਾਬਾ ਗੁਰਮੇਲ ਸਿੰਘ ਜੀ ਵੱਲੋਂ ਧੰਨਵਾਦ। ਜੀਓ ਆਇਆਂ, ਮਹਾਰਾਜ ਕਿਰਪਾ ਕਰਨ, ਤੁਹਾਨੂੰ ਗੁਰਸਿੱਖੀ ਜੀਵਨ ਨਾਮ ਦਾਤ ਬਖਸ਼ਿਸ਼ ਕਰਨ। ਸੋ ਆਪ ਸਮੂਹ ਸੰਗਤ, ਸਮੂਹ ਨਗਰ ਨਿਵਾਸੀ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, 20 ਮਾਰਚ ਪਿੰਡ ਸੰਗਲੇ ਗੁਰਦੁਆਰਾ ਸਾਹਿਬ ਵਿਖੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਜੋ ਫ੍ਰੀ ਅੱਖਾਂ ਦਾ ਚੈੱਕਅਪ ਲਗਾਇਆ ਜਾ ਰਿਹਾ ਹੈ, ਉੱਥੇ ਜਿਨ੍ਹਾਂ ਘਰ ਪਰਿਵਾਰ ਗੁਰਮੁਖਾਂ ਨੇ ਆਪਣੀਆਂ ਅੱਖਾਂ ਦੇ ਚੈੱਕਅਪ ਕਰਵਾਉਣੇ ਹੋਣ, ਉਹ ਭਾਈ ਆਪਣਾ ਆਧਾਰ ਕਾਰਡ ਲੈ ਕੇ ਪਿੰਡ ਸੰਗਲੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ। 20 ਮਾਰਚ ਹੈ, ਤੇ ਆਪਣਾ ਆਧਾਰ ਕਾਰਡ ਜਿਹੜਾ ਤੁਸੀਂ ਸਭ ਨੇ ਨਾਲ ਲੈ ਕੇ ਜਾਣਾ ਵਾ। ਪਿੰਡ ਸੰਗਲੇ ਗੁਰਦੁਆਰਾ ਸਾਹਿਬ ਵਿਖੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਖਾਂ ਦੇ ਫ੍ਰੀ ਆਪਰੇਸ਼ਨ ਕੀਤੇ ਜਾਣਗੇ ਤੇ ਅੱਖਾਂ ਦੇ ਨਾਲ ਸੰਬੰਧਿਤ ਜਿਹੜੀਆਂ ਫ੍ਰੀ ਉਹ ਦਵਾਈਆਂ ਦਿੱਤੀਆਂ ਜਾਣਗੀਆਂ। ਆਪ ਸਭ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਨਾਲ ਹੀ ਦੂਸਰੀ ਬੇਨਤੀ ਆਪ ਸਭ ਦੇ ਚਰਨਾਂ ਵਿੱਚ ਹੈ, 1 ਅਪ੍ਰੈਲ ਪਿੰਡ ਇੰਦਰਗੜ੍ਹ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਵਿਖੇ ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਜੋ ਅੰਮ੍ਰਿਤ ਦਾ ਵਾਟਾ ਸਾਧ ਸੰਗਤ ਜੀ ਤਿਆਰ ਹੋ ਰਿਹਾ ਹੈ। ਜਿਨ੍ਹਾਂ ਗੁਰਮੁਖ ਪ੍ਰਾਣੀਆਂ ਦੇ ਮਨ ਬਣੇ ਹੋਣ ਅੰਮ੍ਰਿਤ।
ਭਾਈ। ਆਪਾਂ ਪਹੁੰਚ ਗਏ ਜੀ ਭਿੰਡਰਾਂ ਤੇ ਇਹ ਸਥਾਨ ਹੈ ਮਹਾਂਪੁਰਖਾਂ ਦਾ। ਤੇ ਕਰੋ ਦਰਸ਼ਨ ਦੀਦਾਰ, ਬਹੁਤ ਸੁੰਦਰ ਸਥਾਨ ਹੈ। ਆਪਾਂ ਪਹੁੰਚ ਗਏ ਲਹਿਰੇ ਮਾਰਕੀਟ। ਇੱਥੇ ਬਲੌਗ the and ਹੈ ਜੀ। ਮਿਲਦੇ ਹਾਂ ਨੈਕਸਟ ਬਲੌਗ 'ਚ।